ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਵਾਗਤ ਹੈ ਜੀ ਅੱਜ ਤੁਹਾਡਾ ਇੱਕ ਨਵੀਂ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਤੇ ਅਸੀਂ ਅੱਜ ਆਏ ਹੋਏ ਹਾਂ ਜੀ ਸ਼ਹੀਦਾਂ ਦੀ ਧਰਤੀ ਫਿਰੋਜ਼ਪੁਰ ਸ਼ਹਿਰ ਵਿਖੇ। ਸਾਰਾਗੜ੍ਹੀ ਦੀ ਜੰਗ ਬਾਰੇ ਤਾਂ ਸਾਰੇ ਜਾਣਦੇ ਹੀ ਹੈ ਜੀ, ਤੇ ਜੋ ਆਪਣੇ ਸਿੱਖ ਫੌਜੀ ਸ਼ਹੀਦ ਹੋਏ ਸੀਗੇ ਉਹਨਾਂ ਦੀ ਯਾਦ ਵਿੱਚ ਇੱਥੇ ਇੱਕ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ, ਤੇ ਅੱਜ ਅਸੀਂ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਏ ਹੋਏ ਹਾਂ ਤੇ ਨਾਲ ਨਾਲ ਤੁਹਾਨੂੰ ਵਿਖਾਵਾਂਗੇ। ਇੱਕੀ ਸਿੱਖ ਫੌਜੀ ਸ਼ਹੀਦ ਹੋਏ ਸੀ ਜੰਗ ਦੇ ਵਿੱਚ, ਉਹਨਾਂ ਦੀ ਯਾਦ ਦੇ ਵਿੱਚ ਨਾ ਇੱਕ ਬਹੁਤ ਹੀ ਸੋਹਣੀ ਯਾਦਗਾਰ ਬਣਾਈ ਹੋਈ ਹੈ ਜੀ।
ਯਾਦਗਾਰ
ਸਭ ਤੋਂ ਪਹਿਲਾਂ ਤਾਂ ਜੀ ਇਹ ਬੁੱਤ ਬਣਿਆ ਹੋਇਆ ਜੀ, ਤੇ ਜੋ ਸਿੱਖ ਫੌਜੀ ਸੀਗੇ ਜੀ ਸਾਰਾਗੜ੍ਹੀ ਜੰਗ ਦੇ, ਉਹਨਾਂ ਨੂੰ ਦਰਸਾਉਂਦਾ ਹੋਇਆ ਕਿੰਨਾ ਸੋਹਣਾ ਬੁੱਤ ਬਣਾਇਆ ਹੋਇਆ।
ਸਿੱਖ ਫੌਜੀ ਦਾ ਬਣਿਆ ਹੋਇਆ।
ਤੇ ਇਹਦੇ ਨਾਲ ਹੀ ਮਗਰਲੇ ਪਾਸੇ ਸਮਾਰਕ ਬਣਿਆ ਹੋਇਆ ਹੈ ਜੀ, ਜੰਗੀ ਯਾਦਗਾਰ ਕਹਿ ਦਿੰਦੇ ਨੇ ਇਹਨੂੰ। ਤੇ ਯਾਦਗਾਰ ਦੇ ਮਗਰਲੇ ਪਾਸੇ ਇੱਕ ਦੀਵਾਰ ਬਣੀ ਹੋਈ ਹੈ ਜੀ, ਤੇ ਜੋ ਜੰਗ ਦੇ ਦ੍ਰਿਸ਼ ਨੂੰ ਬਹੁਤ ਹੀ ਸੋਹਣੇ ਤਰੀਕੇ ਨਾਲ ਦਰਸਾ ਰਹੀ ਹੈ। ਤੇ ਆਪਾਂ ਚੱਲਦੇ ਹਾਂ ਜੀ ਉਹ ਦੀਵਾਰ ਵੇਖਣ ਵਾਸਤੇ। ਆਹ ਸਾਹਮਣੇ ਦੀਵਾਰ ਬਣੀ ਹੋਈ ਹੈ ਜੀ, ਤੇ ਦੀਵਾਰ ਤੇ ਜੋ ਜੰਗ ਦੇ ਦ੍ਰਿਸ਼ ਨੂੰ ਬਹੁਤ ਹੀ ਸੋਹਣੇ ਤਰੀਕੇ ਨਾਲ ਦਰਸਾਇਆ ਹੋਇਆ ਵੀ ਕਿਸ ਤਰ੍ਹਾਂ ਆਪਣੀ ਸਿੱਖ ਰੈਜੀਮੈਂਟ ਸੀ ਜੋ ਕਿੰਨੀ ਬਹਾਦਰੀ ਨਾਲ ਲੜੀ ਸੀ ਮੁਗਲਾਂ ਦੇ ਵਿਰੁੱਧ। ਦੇਖੋ ਜੀ, ਤੁਸੀਂ ਵੀ ਕਰੋ ਦਰਸ਼ਨ। ਤੇ ਯਾਦਗਾਰ ਦੇ ਆਸੇ-ਪਾਸੇ ਬਹੁਤ ਹੀ ਸੋਹਣਾ ਪਾਰਕ ਬਣਿਆ ਹੋਇਆ, ਤੇ ਲੋਕ ਇੱਥੇ ਆਉਂਦੇ ਆ ਜੀ, ਯਾਦਗਾਰ ਨੂੰ ਸਿਜਦਾ ਕਰਦੇ ਆ ਤੇ ਨਾਲ ਤੋਰਾ ਫੇਰਾ ਵੀ ਕਰ ਲੈਂਦੇ ਨੇ। ਤੇ ਸਾਹਮਣੇ ਉਹ ਗੁਰਦੁਆਰਾ ਸਾਹਿਬ ਦੀ ਇਮਾਰਤ ਦਿਸ ਰਹੀ ਹੈ, ਤੇ ਆਪਾਂ ਉੱਧਰਲੇ ਪਾਸੇ ਵੀ ਜਾਂਦੇ ਹਾਂ ਤੇ ਉੱਥੇ ਵੀ ਦਰਸ਼ਨ ਮੇਲੇ ਕਰਦੇ ਹਾਂ। ਫਿਰੋਜ਼ਪੁਰ ਸ਼ਹਿਰ ਇੱਕ ਬੜਾ ਪੁਰਾਣਾ ਸ਼ਹਿਰ ਹੈ ਜੀ, ਬਹੁਤ ਸੋਹਣੀ ਸੋਹਣੀ ਚੀਜ਼ਾਂ ਇੱਥੇ ਵੇਖਣ ਵਾਲੀਆਂ ਹੈਗੀਆਂ, ਤੇ ਅਸੀਂ ਕੋਸ਼ਿਸ਼ ਕਰਾਂਗੇ ਉਹ ਵੀ ਦੇਖੀਏ ਤੇ ਤੁਹਾਨੂੰ ਦਿਖਾਈਏ। ਤੇ ਜੋ ਆਹ ਚੀਜ਼ ਬਣੀ ਹੋਈ ਹੈ ਤਾਂ ਬਹੁਤ ਸੋਹਣੀ ਹੈ ਜੀ। ਇਹ ਸ਼ਹਿਰ ਦੇ ਵਿੱਚ ਐਂਟਰ ਕਰਦੇ ਹੋਏ ਸਾਨੂੰ ਆਪਾਂ ਨੂੰ ਇਹ ਜੋ ਜਗ੍ਹਾ ਦਿਖਾਈ ਦਿੰਦੀ ਹੈ। ਇਹ ਇਸ ਜੰਗੀ ਯਾਦਗਾਰ ਦਾ ਉਦਘਾਟਨ ਆਪਣੀ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਜੀ ਬਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ। ਤੇ ਤਾਂ ਹੀ ਅਸੀਂ ਕਹਿ ਰਹੇ ਸੀਗੇ ਵੀ ਅਸੀਂ ਪਹਿਲਾਂ ਨਹੀਂ ਕਦੀ ਦੇਖੀ ਸੀ ਇਹ ਯਾਦਗਾਰ, ਤੇ ਬਹੁਤ ਸੋਹਣੀ ਬਣੀ ਹੋਈ ਜੀ। ਪੰਜਾਬ ਸਰਕਾਰ ਦਾ ਬਹੁਤ ਹੀ ਸੋਹਣਾ ਉਪਰਾਲਾ ਜੀ ਇਹ ਸ਼ਹੀਦਾਂ ਨੂੰ ਯਾਦ ਕਰਨ ਦਾ, ਉਹਨਾਂ ਦੀ ਯਾਦ ਵਿੱਚ ਇੱਕ ਜੰਗੀ ਯਾਦਗਾਰ ਬਣਾਈ ਹੋਈ ਹੈ, ਬਹੁਤ ਹੀ ਸੁੰਦਰ। ਇਹਦੇ ਪਾਸੇ ਦਰਖਤ ਕਿੰਨੇ ਸੋਹਣੇ ਲੱਗੇ ਹੋਏ ਨੇ, ਕਿੰਨੇ ਸੰਘਣੇ। ਗਰਮੀਆਂ ਦੇ ਵਿੱਚ ਤਾਂ ਨਜ਼ਾਰਾ, ਹਾਂ ਗਰਮੀਆਂ ਦੇ ਵਿੱਚ ਤਾਂ ਨਜ਼ਾਰਾ ਆ ਜਾਂਦਾ ਹੁਣ ਇੱਥੇ।
ਬਹੁਤ ਜ਼ਿਆਦਾ ਪੁਰਾਣੇ ਹੈ ਜੀ।
ਬਿਲਕੁਲ ਛਾਂ ਹੈ ਜੀ ਇੱਥੇ, ਤੇ ਧੁੱਪ ਦਾ ਤਾਂ ਨਾਮੋ ਨਿਸ਼ਾਨ ਵੀ ਹੈ ਨਹੀਂ। ਆਹ ਕਿੰਨਾ ਸੋਹਣਾ ਰਸਤਾ ਬਣਿਆ ਹੋਇਆ ਨਾ।
ਹਾਂਜੀ, ਸਾਰੇ ਪਾਸੇ ਹਰਿਆਲੀ ਹਰਿਆਲੀ, ਬਹੁਤ ਸੋਹਣਾ ਲੱਗਦਾ ਹੈ।
ਇਹ ਪਹਿਲਾ ਗੁਰਦੁਆਰਾ ਸਾਹਿਬ ਹੈ ਜਿਹੜਾ ਸਿੱਖ ਇਤਿਹਾਸ ਦੇ ਵਿੱਚ ਗੁਰੂਆਂ ਨਾਲ ਸੰਬੰਧਿਤ ਨਹੀਂ ਹੈਗਾ, ਸਿੱਖ ਫੌਜੀਆਂ ਨਾਲ ਸੰਬੰਧਿਤ ਇਹ ਗੁਰਦੁਆਰਾ ਸਾਹਿਬ ਹੈ।
ਤੇ ਇੱਧਰ ਆ ਗਿਆ ਜੀ ਨਿਸ਼ਾਨ ਸਾਹਿਬ।
ਹੁਣ ਆਪਾਂ ਅੰਦਰੋਂ ਦਰਸ਼ਨ ਕਰਾਂਗੇ ਇਸ ਗੁਰਦੁਆਰਾ ਸਾਹਿਬ ਦੇ।
ਗ੍ਰੀਨਰੀ ਬਹੁਤ ਜ਼ਿਆਦਾ ਲੱਗੀ ਹੋਈ ਜੀ ਗੁਰਦੁਆਰਾ ਸਾਹਿਬ ਵਿਖੇ, ਤੇ ਗ੍ਰੀਨਰੀ ਦੇਖ ਕੇ ਮਨ ਖੁਸ਼ ਹੋ ਗਿਆ।
ਹੈਗੇ ਵੀ ਪੂਰੀ ਸ਼ਾਂਤ ਪੀਸਫੁਲ ਏਰੀਆ, ਬਹੁਤ ਹੀ ਸ਼ਾਂਤੀ ਹੈ ਇੱਥੇ।
ਬਿਲਕੁਲ ਜੀ। ਫੌਜੀ ਸ਼ਹੀਦ ਹੋਏ ਆ ਜੀ, ਉਹਨਾਂ ਨੂੰ ਆਰਡਰ ਆਫ ਮੈਰਿਟ ਨਾਲ ਸਨਮਾਨਿਤ ਕੀਤਾ ਗਿਆ ਸੀਗਾ, ਜੋ ਕਿ ਉਸ ਸਮੇਂ ਦਾ ਸਭ ਤੋਂ ਉੱਚਾ ਬਹਾਦਰੀ ਵਾਲਾ ਇਨਾਮ ਸੀ ਜਿਹੜਾ ਕਿ ਭਾਰਤੀ ਫੌਜੀਆਂ ਨੂੰ ਦਿੱਤਾ ਜਾਂਦਾ ਸੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ।
ਠੰਡ ਹੋ ਗਈ ਹੁਣ ਕਾਫੀ ਜ਼ਿਆਦਾ।
ਇੱਥੇ ਤਾਂ ਵੈਸੇ ਵੀ ਗ੍ਰੀਨਰੀ ਜ਼ਿਆਦੀ ਹੈ ਤੇ ਆਸੇ-ਪਾਸੇ ਨਾਲੋਂ ਜ਼ਿਆਦਾ ਠੰਡ ਲੱਗ ਰਹੀ ਹੈ ਜੀ।
ਹਮ। ਜਦੋਂ ਅਸੀਂ ਆਏ ਸੀ ਉਦੋਂ ਧੁੱਪ ਸੀ, ਪਰ ਹੁਣ ਧੁੱਪ ਖਤਮ ਹੋ ਗਈ ਹੈ।
ਥੋੜ੍ਹੀ ਥੋੜ੍ਹੀ ਬੱਦਲਵਾਈ ਹੋ ਗਈ ਹੈ। ਤੇ ਸਾਹਮਣੇ ਦੇਖੋ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ। ਅਸੀਂ ਇਮਾਰਤ ਇਹ ਛੋਟੀ ਹੈ ਗੁਰਦੁਆਰਾ ਸਾਹਿਬ ਦੀ, ਪਰ ਸੋਹਣੀ ਬਹੁਤ ਹੈ। ਤੇ ਇੱਧਰਲੇ ਪਾਸੇ ਜੋ ਸਿੱਖ ਫੌਜੀ ਸ਼ਹੀਦ ਹੋਏ ਸੀਗੇ ਉਹਨਾਂ ਦੀਆਂ ਤਸਵੀਰਾਂ ਬਣੀਆਂ ਹੋਈਆਂ। ਤੇ ਲਓ ਜੀ, ਪਹਿਲਾਂ ਆਪਾਂ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਲਈਏ।
ਦੋਨਾਂ ਸਾਈਡਾਂ ਤੇ ਬਹੁਤ ਹੀ ਵੱਡੀਆਂ ਵੱਡੀਆਂ ਤੋਪਾਂ ਖੜੀਆਂ ਕੀਤੀਆਂ ਹੋਈਆਂ।
ਵਾਹਿਗੁਰੂ। ਇਸ ਗੁਰਦੁਆਰਾ ਸਾਹਿਬ ਦੇ ਚਾਰ ਦਰਵਾਜ਼ੇ ਹੈ ਜੀ, ਤੇ ਛੋਟੀ ਜਿਹੀ ਇਮਾਰਤ ਹੈ ਗੁਰਦੁਆਰਾ ਸਾਹਿਬ ਦੀ, ਬਹੁਤ ਹੀ ਸੁੰਦਰ। ਤੇ ਆਪਾਂ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਕਰ ਲਈਏ ਜੀ। ਸ਼ਹੀਦ ਫੌਜੀਆਂ ਦੇ ਨਾਮ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਚਾਰੇ ਪਾਸੇ ਲਿਖੇ ਹੋਏ ਆ ਜੀ, ਪੰਜਾਬੀ ਵਿੱਚ, ਹਿੰਦੀ ਵਿੱਚ, ਅੰਗਰੇਜ਼ੀ ਅਤੇ ਉਰਦੂ ਭਾਸ਼ਾ ਵਿੱਚ। ਤੇ ਫੌਜੀਆਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਹੈ ਜੀ, ਤੇ ਹੋ ਨਹੀਂ ਸਕਦਾ ਇੱਥੇ ਫੌਜੀਆਂ ਨਾਲ ਸੰਬੰਧਿਤ ਹਥਿਆਰ ਵਗੈਰਾ ਨਾ ਹੋਣ। ਕਾਫੀ ਪੁਰਾਣੀਆਂ ਤੋਪਾਂ ਜੀ ਇਹ, ਰੰਗ ਰੋਗਨ ਕਰਕੇ ਐਂ ਪੂਰੇ ਵਧੀਆ ਬਣਾਈਆਂ ਹੋਈਆਂ ਜੀ। ਆਪਾਂ ਕੋਲ ਜਾ ਕੇ ਦੇਖਦੇ ਹਾਂ ਇਹਨਾਂ ਨੂੰ। ਸਾਂਭ ਸੰਭਾਲ ਕੀਤੀ ਹੋਈ, ਰੰਗ ਰੋਗਨ ਕੀਤਾ ਹੋਇਆ।
ਹੂੰ
ਉਹ ਟਾਇਰ ਆ ਸਾਰੇ ਲੱਕੜ ਦੇ ਆ, ਤੇ ਬਾਹਰ ਇੱਥੇ ਲੋਹੇ ਦੀ ਆ ਪੱਟੀ ਚੜੀ ਹੋਈ ਹੈ ਮੋਟੀ ਆ, ਬਾਕੀ ਸਾਰੀ ਲੱਕੜ ਦੀ ਆ।
ਹੂੰ
ਤੇ ਆਹ ਜੋ ਹੈ ਇਹ ਮੈਟਲ ਹੈ, ਪਿੱਤਲ ਵਗੈਰਾ।
ਤੇ ਇੱਧਰਲੇ ਪਾਸੇ ਪਾਰਕ 'ਚ ਕੋਈ ਮੀਟਿੰਗ ਚੱਲ ਰਹੀ ਹੈ ਜੀ, ਕੋਈ ਗੰਭੀਰ ਮੁੱਦਾ ਡਿਸ ਡਿਸਕਸ ਕੀਤਾ ਜਾ ਰਿਹਾ। ਤੁਸੀਂ ਯਾਰ ਲੋਕੇਸ਼ਨ ਦੇਖੋ, ਕਿੰਨਾ ਸੋਹਣਾ ਮੇਨਟੇਨ ਕੀਤਾ ਹੋਇਆ ਸਾਰਾ ਏਰੀਆ ਇਹ। ਤੇ ਸਾਹਮਣੇ ਹੈ ਜੀ ਯਾਦਗਾਰ ਬਣੀ ਹੋਈ ਹੈ ਬਾਬਾ ਨੰਦ ਸਿੰਘ ਜੀ ਦੀ, ਤੇ ਕਿਹਾ ਜਾਂਦਾ ਉਹਨਾਂ ਵੱਲੋਂ ਇੱਥੇ ਕਾਫੀ ਸਮਾਂ ਭਗਤੀ ਕੀਤੀ ਗਈ ਸੀ, ਜੋ ਆਪਣੇ ਬਾਬਾ ਨੰਦ ਸਿੰਘ ਜੀ ਨੇ ਨਾਨਕਸਰ ਵਾਲੇ, ਉਹਨਾਂ ਦੀ ਯਾਦ ਵਿੱਚ ਬਣੀ ਹੋਈ ਜੀ ਇਹ ਛੋਟੀ ਜਿਹੀ ਯਾਦਗਾਰ, ਸਮਾਧ ਵੀ ਕਹਿ ਸਕਦੇ ਹਾਂ। ਤੇ ਇੱਧਰਲੇ ਪਾਸੇ ਇੱਕ ਸਾਰਾਗੜੀ ਮਿਊਜ਼ੀਅਮ ਬਣਿਆ ਹੋਇਆ ਜੀ, ਇਹ ਵੀ ਮੇਰੇ ਖਿਆਲ 'ਚ ਨਵਾਂ ਹੀ ਬਣਿਆ ਇਹ, ਤੇ ਆਪਾਂ ਵੀ ਅੰਦਰੋਂ ਦੇਖ ਕੇ ਆਉਣੇ ਆ ਮਿਊਜ਼ੀਅਮ ਤੇ ਕੀ ਕੁਛ ਇਹਦੇ ਵਿੱਚ ਹੈਗਾ। ਤੇ ਇਹ ਵੀ ਪੰਜਾਬ ਸਰਕਾਰ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਜੀ। ਤੇ ਆਪਾਂ ਚੱਲਦੇ ਅੰਦਰ, ਵੇਖਦੇ ਹਾਂ ਮਿਊਜ਼ੀਅਮ। ਤੇ ਮਿਊਜ਼ੀਅਮ ਬੰਦ ਹੈ ਜੀ ਇਹ ਅੱਜ, ਤੇ ਜੋ ਭਾਈ ਸਾਹਿਬ ਬੈਠੇ ਸੀ ਉਹਨਾਂ ਨੇ ਦੱਸਿਆ, ਕਹਿੰਦੇ ਸੋਮਵਾਰ ਨੂੰ ਬੰਦ ਹੁੰਦਾ ਤੇ ਬਾਕੀ ਸਾਰੇ ਦਿਨ ਖੁੱਲ੍ਹਿਆ ਹੁੰਦਾ ਇਹ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਛੇ ਵਜੇ ਤੱਕ।
ਪੰਜ ਵਜੇ ਤੱਕ।
ਤੁਹਾਨੂੰ ਦੱਸ ਦਈਏ ਜੋ ਸਾਰਾਗੜੀ ਦੇ ਸ਼ਹੀਦ ਸੀਗੇ ਤੇ ਉਹਨਾਂ ਦੀ ਯਾਦ ਵਿੱਚ ਇੱਕ ਗੁਰਦੁਆਰਾ ਸਾਹਿਬ ਸ਼੍ਰੀ ਅੰਮ੍ਰਿਤਸਰ ਵਿਖੇ ਵੀ ਬਣਿਆ ਹੋਇਆ ਜੀ। ਤੇ ਇਹ ਸਾਡੇ ਸੀਗੇ ਜੀ ਦਰਸ਼ਨ ਮੇਲੇ ਗੁਰਦੁਆਰਾ ਸਾਰਾਗੜੀ ਫਿਰੋਜ਼ਪੁਰ ਦੇ।
ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਿੱਦਾਂ ਦੇ ਲੱਗੇ, ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।